ਤਾਨੂੰ ਸਾਡੀ ਟੀਮ ਇਨਸਪੈਕਟਰ ਗਰੇਂਦਰਜੀਤ ਸਿੰਘ ਨਾਗਰਾ ਐਸਐਚਓ ਟੰਡਾ ਇਹਨਾਂ ਦੇ ਨਾਲ ਛਡੇ ਮੇਲਾ ਜਸਪ੍ਰੀਤ ਜੱਸੀ ਹੈਡ ਕਾਂਸਟੇਬਲ ਪਨੀਤ ਤੇ ਹੈਡ ਕਾਂਸਟੇਬਲ ਕਾਸਮੈਤਾ ਇਹਨਾਂ ਦੀ ਟੀਮ ਨੇ ਕੱਲ ਸੱਲਾ ਰੋਡ ਤੇ ਨਾਕਾ ਲਾਇਆ ਹੋਇਆ ਸੀਗਾ ਔਰ ਉਸੇ ਦੌਰਾਨ ਇੱਕ ਨੋਵਾ ਗੱਡੀ ਆਈ ਜਿਹਨੂੰ ਰੋਕ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਉਨੇ ਪਿਛੇ ਬੈਕ ਜਾਣ ਦੀ ਕੋਸ਼ਿਸ਼ ਕੀਤੀ ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਉਹਨੂੰ ਉਸ ਪਾਰਟੀ ਦੇ ਨਾਲ ਜਬਰੀ ਰੋਕਿਆ ਗਿਆ ਰੋਕ ਕੇ ਜਦੋਂ ਉਹਦੀ ਤਲਾਸ਼ੀ ਲਈ ਗਈ ਤੇ ਸਾਡੀ ਟੀਮ ਨੂੰ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਜਿਹੜਾ ਕਿ ਸਰਕਾਰ ਨੇ ਮਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਮਾਨਯੋਗ ਸੀਐਮ ਪੰਜਾਬ ਭਗਵੰਤ ਮਾਨ ਜੀ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਮਲਕ ਜੀ ਡੀਏਜੀ ਰੇਂਜ ਸ਼੍ਰੀ ਨਵੀਨ ਸਿੰਘਲਾ ਜੀ ਜਨਨ ਦੇ ਦਿਸ਼ਾ ਨਿਰਦੇਸ਼ੇ ਏਟਵੇ ਅਸੀਂ ਇਹ ਸਾਰੀ ਸਾਡੀ ਟੀਮ ਬੜੀ ਐਕਟਿਵਲੀ ਕੰਮ ਕਰ ਰਹੀ ਸੀਗੀ ਔਰ ਉਹਦੇ ਵਿੱਚ ਇੱਕ ਸਾਡਾ ਇਥੋਂ ਲੋਕਲ ਬੰਦਾ ਜਿਹਦੇ ਤੇ ਸਾਨੂੰ ਕਾਫੀ ਦੇਰ ਤੋਂ ਉਹਦਿਆਂ ਉਹੜੀਆਂ ਗਤੀਵਿਧੀਆਂ ਕੁਸ਼ੱਕੀ ਵੀ ਲੱਗ ਰਹੀਆਂ ਸੀਗੀਆਂ ਔਰ ਅਸੀਂ ਉਹਨੂੰ ਫੋਲੋ ਵੀ ਕਰ ਰਹੇ ਸੀਗੇ ਔਰ ਉਸੇ ਉਹਨੂੰ ਅਸੀਂ ਫੋਲੋ ਕਰਦੇ ਹੋਏ ਜਦੋਂ ਇਹਦੀ ਐਕਟੀਵਿਟੀ ਅਸੀਂ ਦੇਖੀ ਕਿ ਇਹ ਅਮਰਸਰ ਵਾਲੀ ਸਾਈਡ ਤੇ ਔਰ ਫਿਰ ਉੱਥੋਂ ਇਹ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਆਇਆ ਤੇ ਸਾਡੀ ਪੁਲਿਸਪਾਲਟੀ ਦੇ ਮਸ਼ਤੇਦੀ ਦੇ ਨਾਲ ਇਹਨੂੰ ਰੋਕ ਕੇ ਇਹਨਾਂ ਦੇ ਕੋਲੋਂ ਪਾਕਿਸਤਾਨ ਤੋਂ ਮੰਗਵਾਈ ਹੋਈ ਥਰੂ ਡਰੋਨ ਪਾਕਿਸਤਾਨ ਤੋਂ ਜਿਹਦੇ ਵਿੱਚ ਇਹਦੇ ਪੈਕ ਦੇ ਵਿੱਚ ਬਕਾਇਦਾ ਉਰਦੂ ਦੇ ਜਿਹੜੇ ਲਫਜ਼ ਤੇ ਨਾਲ ਮੋਹਰਾ ਨਾਲ ਉਹਦੀਆਂ ਪ੍ਰੋਪਰਲੀ ਜਿਹੜੀ ਫੈਕਟਰੀਆਂ ਮੈਂ ਆਈ ਥਿੰਕ ਕੋ ਵੀ ਨਾਲ ਲੱਗੀਆਂ ਹੋਈਆਂ ਆ ਦੇਖੀਆਂ ਸੀਗੀਆਂ ਤੁਹਾਨੂੰ ਉਰਦੂ ਜ਼ਿਆਦਾ ਪੜਨਾ ਨਹੀਂ ਆਉਂਦਾ ਪਰ ਅਸੀਂ ਉਹਨੂੰ ਵੀ ਕਬਜ਼ੇ ਦੇ ਵਿੱਚ ਲਿਆ ਆ ਇਦੇ ਵਿੱਚ ਸਾਨੂੰ 1 ਕਿਲੋ 100 ਗ੍ਰਾਮ ਜਿਹੜੀ ਹੈ ਰੋਣਿਆ ਸਾਨੂੰ ਪ੍ਰਾਪਤ ਹੋਈ ਹੈ ਔਰ ਇਹਦੇ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਰਾਉਂਡ ਆਪ ਕੀਤਾ ਇੱਕ ਲੋਕਲ ਟਾਂਡੇ ਦਾ ਬੰਦਾ ਜਿਹਦਾ ਨਾਮ ਹੈਗਾ ਜੀ ਜਸ਼ਨ ਦੀਪ ਸਿੰਘ ਉਰਫ ਜਸ਼ਨ ਪੁੱਤਰ ਮਨਮੋਹਨ ਸਿੰਘ ਵਾਸੀ ਕੋਲਲੀ ਜੰਡ ਖਾਣਾ ਟਾਂਡਾ ਇੱਕ ਬਲਵਿੰਦਰ ਸਿੰਘ ਉਰਫ ਵੱਡਾ ਪੁੱਤਰ ਗੁਰਚੰਦ ਸਿੰਘ ਵਾਸੀ ਪਿੰਡ ਗੜਾਣਾ ਥਾਣਾ ਸੁਹਾਣਾ ਜ਼ਿਲ੍ਹਾ ਮਹਾੜੀ ਔਰ ਇੱਕ ਬੰਦਾ ਹੈਗਾ ਜੀ ਬਲਵੀਰ ਖਾਨ ਪੁੱਤਰ ਅਲੀਮ ਖਾਨ ਵਾਸੀ ਪਿੰਡ ਗੜਾਣਾ ਥਾਣਾ ਸੁਹਾਣਾ ਜ਼ਿਲ੍ਹਾ ਮਹਾੜੀ ਜਿਨ੍ਹਾਂ ਦੇ ਕੋਲੋਂ ਅਸੀਂ ਇਹ ਸਾਰੀ ਰਿਕਵਰੀ ਕੀਤੀ ਆ ਜੀ ਇੱਕ ਇਹਨਾਂ ਦੇ ਕੋਲ ਨੋਵਾ ਗੱਡੀ ਆ ਨੋਵਾ ਗੱਡੀ ਵੀ ਸਾਡੇ ਕਬਜ਼ੇ ਵਿੱਚ ਆ ਔਰ ਇਹ ਹੈਰੋਨ ਵੀ ਸਾਡੇ ਕਬਜ਼ੇ ਵਿੱਚ ਆ ਔਰ ਇਹ ਸਾਨੂੰ ਸਾਡੀ ਟੀਮ ਦੀ ਜਿਹੜੀ ਟਾਂਡੇ ਦੀ ਐਸਐਚਓ ਗੁਰਿੰਦਰਜੀਤ ਨਾਗਰਾ ਦੀ ਤੇ ਨਾਲ ਇਹਨਾਂ ਦੇ ਮੁੰਡੇ ਆ ਇਹਨਾਂ ਨੇ ਬੜੀ ਵੱਡੀ ਸਫਲਤਾ ਸਾਨੂੰ ਮਿਲੀ ਥੈਂਕ ਯੂ